ਜੋ ਇਹ ਅਤਰੂ ਗੈਸ ਜੋ ਰਬੜ ਬੁਲੇਟ ਦਾ ਇਸਤੇਮਾਲ ਹੋਇਆ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਐਡੀਜੀਪੀ ਸਾਫ ਦੀ ਫੋਟੋ ਜਨਤਿਕ ਹੋਈ ਹੈ ਉੱਥੇ ਫਿਰਦੇ ਰਹੇ ਆ ਐਸਐਸਪੀ ਉੱਥੇ ਫਿਰਦਾ ਰਿਹਾ ਮਗਰ ਪਤਾ ਨਹੀਂ ਕਾਦੇ ਇਹ ਉੱਥੇ ਮੂਰਤ ਦਰਸ਼ਕ ਬਣੇ ਬੋਲਦੀ ਕੁਝ ਨਹੀਂ ਦਿਸਦਾ ਕੁਝ ਨਹੀਂ ਸੁਣਦਾ ਕੁਝ ਨਹੀਂ ਇਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇੜਦੇ ਆ ਔਰ ਇਹ ਇਸ ਗੱਲ ਤੋਂ ਬੜਾ ਸਪਸ਼ਟ ਸਰ ਇੰਟਰਨੈਟ ਤੱਕ ਵੀ ਬੰਦ ਕਰ ਦਿੱਤੇ ਕਿਨੇ ਲੋਕ ਵਿਚਾਰੇ ਸੜਕਾਂ ਤੇ ਆ ਕੇ ਆਪਣਾ ਕਾਰੋਬਾਰ ਕਰ ਰਹੇ ਨੇ ਜਿਹੜੇ ਕੋਈ ਇੰਟਰਨੈਟ ਤੇ ਵੀ ਇਹ ਹੈ ਜੀ ਇੱਕ ਪਾਸੇ ਇਗਜ਼ਾਮ ਹੈ ਬੱਚਿਆਂ ਦੇ ਅੱਜ ਕੱਲ ਸਾਰਾ ਕੁਝ ਹੀ ਆਨਲਾਈਨ ਜਿਨੇ ਬੱਚੇ ਨੇ ਵੀ ਕੋਈ ਚੀਜ਼ ਵੇਖਣੀ ਹੈ ਸਮਝਣੀ ਆਪਦੇ ਟੈਸਟ ਖਾਤਰ ਉਹਨੇ ਆਨਲਾਈਨ ਜਾਣਾ ਤੇ ਫਿਰ ਇਹ ਕਹਾਦਾ ਕਿ ਉੱਥੇ ਹੁੰਦਾ ਨਹੀਂ ਐਸਪੀ ਆ ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲੋ ਜਾਂ ਬਜ਼ੁਰਗ ਕਹਿ ਲੋ ਜਿਹੜੇ ਅੱਗੇ ਨੂੰ ਜਾਂਦੇ ਸਨ ਉਹਨਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਹੈ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫੋਰਮੇਸ਼ਨ ਦਊਗਾ ਇਹਨਾਂ ਦੀ ਪਛਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਮਗਰ ਠੋਕ ਕੇ ਕਾਰਵਾਈ ਕਰਾਂਗੇ ਮਤਲਬ ਕਿ ਬੜੀ ਛੇਤੀ ਜਿੱਮੇ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ ਜਦੋਂ ਤੋਂ ਅੰਦਾਲ ਅੰਦੋਲਨ ਮੁੱਕਿਆ ਉਸ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ ਇੰਨਾ ਨੌਜਵਾਨਾਂ ਦੀ ਪਛਾਣ ਕਰਕੇ ਫਿਰ ਬਿਲਕੁਲ ਸਹੀ ਆਪਨੇ ਨਾ ਉਹਨਾਂ ਤੇ ਕਾਰਵਾਈ ਹੋ ਰਹੀ ਹੈ ਕਿਉਂਕਿ ਇਤਨੇ ਦਿਨ ਸੇ ਜੋ ਹੈ ਵਾਰਨਿੰਗ دی ਜਾ ਰਹੀ ਹੈ 12 ਇਸ ਤੋਂ ਲੈ ਕੇ 13 ਮਹੀਨਾ ਹੋ ਗਿਆ ਉਹਨਾਂ ਦਾ ਜੋ 13 ਫਰਵਰੀ ਦਾ ਕਹੋ ਪਹਿਲਾਂ ਤਾਂ ਮੈਂ ਇਥੇ ਪਰਿਵਾਰ ਨਾਲ ਇਹ ਦੁੱਖ ਸਾਂਝਾ ਕਰਦਾ ਹਾਂ ਈ ਸਾਰੇ ਸਤਿਕਾਰਯੋਗ ਬਜ਼ੁਰਗ ਬਾਪੂ ਗਿਆਨ ਸਿੰਘ ਹੋ ਰਹੇ ਜਿਨ੍ਹਾਂ ਨੇ ਪੰਜਾਬ ਦੀ ਕਿਸਾਨੀ ਖਾਤਰ ਦੇਸ਼ ਦੀ ਕਿਸਾਨੀ ਖਾਤਰ ਆਪ ਦੀ ਵੱਡੀ ਕੁਰਬਾਨੀ ਦਿੱਤੀ ਕੋਈ ਗੱਲ ਸਰਕਾਰਾਂ ਨੂੰ ਵੀ ਇਸ ਗੱਲ ਤੋਂ ਸੰਕੋਚ ਕਰਨਾ ਚਾਹੀਦਾ ਕਹਿ ਦਿੰਦੇ ਆ 2-3 ਡੈਥਾਂ ਜਿਹੜੀਆਂ ਹੋਈਆਂ ਨੇ ਕਿ ਹਾਰਟ ਅਟੈਕ ਕਰਕੇ ਮਗਰ ਇਹਦਾ ਕੋਈ ਪੋਸਟਮਾਰਟਮ ਜਾਂ ਕੋਈ ਉਦਾ ਮੈਡੀਕਲ ਉਦਾ ਉਹ ਨਹੀਂ ਕਰਾਇਆ ਕਿ ਵਾਕਈ ਡੈਥ ਦਾ ਕਾਰਨ ਕੀ ਹੈ ਜਿਵੇਂ ਮੈਨੂੰ ਵੀ ਇਸ ਗੱਲ ਦਾ ਪੁਲੇਖਾ ਸੀਗਾ ਕਿ ਸ਼ਾਇਦ ਇਹ ਡੈਥ ਹਾਰਟ ਅਟੈਕ ਨਾਲ ਹੋਈ ਆ ਮਗਰ ਜੋ ਉੱਥੇ ਸੱਜਣ ਜਿਵੇਂ ਆ ਪ੍ਰਧਾਨ ਸਾਹਿਬ ਜਗਤਾਰ ਸਿੰਘ ਜੀ ਉੱਥੇ ਰਹੇ ਆ ਜਾਂ ਅਸ਼ਵੀਰ ਸਿੰਘ ਜੀ ਉਹਨਾਂ ਦੇ ਭਤੀਜਾ ਸਾਹਿਬ ਇਹ ਸਾਰੇ ਦੱਸਦੇ ਆ ਕਿ ਉਹ ਬਹੁਤ ਵਧੀਆ ਸਿਹਤ ਸੀ ਤੰਦਰੁਸਤ ਸਨ ਕਾਰਨ ਆ ਕਿ ਜਿੰਨਾ ਅਥਰੂ ਗੈਸ ਉੱਥੇ ਸਿੱਟਿਆ ਗਿਆ ਹੁਣ ਹਰੇਕ ਦੇ ਫੇਫੜੇ ਏਡੇ ਕਾਬਲ ਨਹੀਂ ਕਿ ਉਹਨਾਂ ਧੂਆਂ ਲੈ ਕੇ ਵੀ ਉਹ ਆਪਦੀ ਸ਼ਰੀਰਕ ਤੌਰ ਤੇ ਫਿੱਟ ਰਹਿਣ ਔਰ ਇਹੀ ਕਾਰਨ ਬਣਿਆ ਕਿ ਸ਼ਾਇਦ ਜਿਹੜੀ ਡੈਥ ਦਾ ਕਾਰਨ ਬਣਿਆ ਔਰ ਇਹ ਗੱਲ ਬਾਰ-ਬਾਰ ਉਠਾਈ ਜਾ ਰਹੀ ਆ ਜਿਹਦੇ ਬਾਰੇ ਨਾ ਤਾਂ ਪੰਜਾਬ ਸਰਕਾਰ ਕੁਝ ਕਹਿ ਰਹੀ ਆ ਤੇ ਨਾ ਹਰਿਆਣਾ ਸਰਕਾਰ ਤੋਂ ਤਾਂ ਚਲੋ ਕੀ ਆਸ ਅਸੀਂ ਰੱਖਣੀ ਜੀ ਨਾ ਕੇਂਦਰ ਦੀ ਸਰਕਾਰ ਇਸ ਗੱਲ ਨੂੰ ਅਡਰੈਸ ਕਰਦੀ ਦੇ ਕੋ ਖਿਸਾਨ ਹਲੇ ਬਾਰਡਰ ਤੇ ਨੇ ਸ਼ੰਭੂ ਤੇ ਨੇ ਔਰ ਉਹ ਏਰੀਏ ਤੇ ਨੇ ਜੋ ਪੰਜਾਬ ਦੀ ਧਰਤੀ ਆ ਸਰ ਜ਼ਮੀਨ ਪੰਜਾਬ ਦੀ ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਉਹਨੂੰ ਪੰਜਾਬ ਦੀ ਉਹ ਧਰਤੀ ਤੇ ਆ ਕੇ ਜੇ ਕੋਈ ਸਾਡੇ ਕਿਸਾਨਾਂ ਨੂੰ ਜਾਂ ਕਿਸੇ ਵਸਨੀਕ ਨੂੰ ਕਿਸੇ ਤਰੀਕੇ ਦਾ ਵੀ ਨੁਕਸਾਨ ਪਹਚਾਵੇ ਤੇ ਫਿਰ ਉਹਦੇ ਤੇ ਕਾਰਵਾਈ ਬਣਦੀ ਹੈ ਕਾਰਵਾਈ ਕਿਹਨੇ ਕਰਨੀ ਹੈ ਮੁੱਖ ਮੰਤਰੀ ਨੇ ਮੁੱਖ ਮੰਤਰੀ ਉਹ ਮਨਿਸਟਰ ਮਗਰ ਹੋਮ ਮਿਨਿਸਟਰ ਸਾਹਿਬ ਕਿਸਾਨਾਂ ਨਾਲ ਬਹਿnde ਜਰੂਰ ਨੇ ਮਗਰ ਇਸ ਗੱਲ ਦਾ ਜਵਾਬ ਅਜ ਤੱਕ ਨਹੀਂ ਦੇ ਰਹੇ ਅੱਜ ਮੇਰੇ ਕੋਲ ਮੈਂ ਕੁਝ ਪੱਤਰਕਾਰਾਂ ਨੂੰ ਵੀ ਮਿਲ ਕੇ ਆਇਆ ਇੱਥੇ ਆਉਣ ਤੋਂ ਪਹਿਲਾਂ ਮੈਨੂੰ ਇੱਕ ਵੀਡੀਓ ਮਿਲੀ ਹੈ ਜੀ ਮੈਂ ਬੜਾ ਹਨਾਨ ਹੋਇਆ ਕਿ ਵੇਖੋ ਹਲੇ ਇਹ ਗੱਲ ਇੱਥੇ ਨਿਬੜਦੀ ਨਹੀਂ ਆ 16 ਫਰਵਰੀ ਅੰਬਾਲਾ ਪੁਲਸ ਨੇ ਆ ਵੀਡੀਓ ਜਾਰੀ ਕੀਤੀ ਹੈ ਜੀ ਉਹਨਾਂ ਦੀ ਐਸਪੀ ਕਿਉਂਕਿ ਐਸਐਸਪੀ ਉੱਥੇ ਹੁੰਦਾ ਨਹੀਂ ਐਸਪੀ ਆ ਉਹਨਾਂ ਨੇ ਦੋ ਵੀਡੀਓ ਜਾਰੀ ਕੀਤੀ ਕਿ ਜਿਹੜੇ ਆਪਣੇ ਨੌਜਵਾਨ ਬੱਚੇ ਜਾਂ ਕਿਸਾਨ ਭਰਾ ਕਹਿ ਲਓ ਜਾਂ ਬਜ਼ੁਰਗ ਕਹਿ ਲਓ ਜਿਹੜੇ ਅੱਗੇ ਨੂੰ ਜਾਂਦੇ ਸਨ ਉਹਨਾਂ ਦੀ ਇਹਨਾਂ ਨੇ ਫਿਲਮਿੰਗ ਕੀਤੀ ਹੈ ਤੇ ਫਿਲਮਿੰਗ ਕਰਨ ਤੋਂ ਬਾਅਦ ਇਹ ਵੀਡੀਓ ਜਾਰੀ ਕਰ ਰਿਹਾ ਕਿ ਜੋ ਕੋਈ ਸਾਨੂੰ ਇਹਨਾਂ ਦੀ ਇਨਫਰਮੇਸ਼ਨ ਦਊਗਾ ਇਨਾਂ ਦੀ ਪਛਾਣ ਕਰੂਗਾ ਤੇ ਫਿਰ ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ ਮਗਰ ਠੋਕ ਕੇ ਕਾਰਵਾਈ ਕਰਾਂਗੇ ਮਤਲਬ ਕਿ ਬੜੀ ਛੇਤੀ ਕਿ ਜਿਵੇਂ ਮੁੜ ਕੇ ਇੱਥੇ ਰੇਡਾਂ ਹੁੰਦੀਆਂ ਸੀ ਨਾ ਜੀ ਜਦੋਂ ਉੱਥੋਂ ਅੰਦਾਲ ਅੰਦੋਲਨ ਮੁੱਕਿਆ ਉਸ ਤੋਂ ਬਾਅਦ ਕਿੰਨਾ ਚਿਰ ਇੱਥੇ ਰੇਡਾਂ ਚੱਲਦੀਆਂ ਰਹੀਆਂ ਇਹਨਾਂ ਨੌਜਵਾਨਾਂ ਦੀ ਪਛਾਣ ਕਰਕੇ ਫਿਰ ਬਿਲਕੁਲ ਸਹੀ ਆਪਨੇ ਨਾ ਉਹਨਾਂ ਤੇ ਕਾਰਵਾਈ ਹੋਊਗੀ जो तेरह फरवरी का था, करके इनको रोका भी गया। फोर्स है और हमारी पुलिस फोर्स भी तैनात है रोकने तो के लिए क्योंकि तो 2020 में भी इस तरह का उत्पाद पहले हो चुका है तो उसके मद्देनजर पुलिस प्रशासन द्वारा जो इस बार थोड़ी अच्छे से प्रॉपर तैयारी करी गई थी लेकिन कुछ हमारे सामने ऐसे वीडियोस आए हैं जिसमें कि ये लोग पत्थर जो है तोड़ रहे हैं बैठ के और वहाँ जो है बॉर्डर पे ये लोग पत्थर लेके आए हैं इन्होंने पैरामिलिट्री फोर्सेस जो हमारी आगे लगी हुई थी और हमारे जो जवान हमारे ऑफिसर्स आगे लगे हुए थे उनके ऊपर पत्थरबाजी की है जिसमें से कुल हमारे पच्चीस जवान जो है घायल घायल हुए एक डीएसपी रैंक जो हमारे अधिकारी है उनको भी पत्थर से ही चोट लगी थी और 25 में से हमारे सात जवान तो इसके हरियाणा पुलिस के हमारे 18 जवान हैं और सात जवान हमारे पैरा पैरामिलिट्री फोर्सेस के हैं तो वो वीडियो जो है हमने जनहित में पुलिस प्रशासन की मदद के लिए जारी करी है ताकि हम पुलिस प्रशासन जो है सारा हरियाणा पुलिस की तरफ से हम अपील करना चाहते हैं कि भाई जो भी ये उत, जो उत्पाद मचा रहे हैं आंदोलन के नाम पे जो अपने आप को ये बताते हैं कि हम ये आंदोलन लड़ रहे हैं तो जो आंदोलन के नाम पे उत्पात मचा रहे हैं जो पुलिस फोर्स पे जिन्होंने हमलाव कराया जो पत्थर तोड़-तोड़ के तैयारियां कर रहे हैं तो ये वीडियो इसीलिए जारी करा गया है पब्लिक के लिए कि हम इनकी पहचान करना चाहते हैं तो पब्लिक से अपील है आप इनकी पहचान करके हमें बताइए और जो भी जानकारी हमें देगा जानकारी इसकी गुप्त रखी जाएगी और जो भी कड़ा से कड़ा जो ਮਾਰੇ ਤਰਫ ਸੇ ਐਕਸ਼ਨ ਹੋਗਾ ਇਨਕੇ ਖਿਲਾਫ ਨਹੀਂ ਉਹ ਕੁਛ ਇਨਕੀ ਬਾਤ ਚੀਤ ਨਹੀਂ ਔਰ ਠੀਕ ਹੈਤਾ ਹੈ ਕਿ ਕੜੀ ਤੋਂ ਕੜੀ ਕਾਰਵਾਈ ਹੋਊਗੀ ਹੁਣ ਮੈਂ ਭਗਵੰਤ ਮਾਨ ਨੂੰ ਸਿੱਧਾ ਮੇਰਾ ਸਵਾਲ ਹੈ ਕਿ ਭਾਈ ਬਾਰਡਰ ਤੋਂ ਟੱਪੇ ਨਹੀਂ ਤੇ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣਾ ਪੁਲਿਸ ਦਾ ਕਾਰਵਾਈ ਕਰਨ ਲਈ ਉਹਨਾਂ ਨੇ ਪ੍ਰੈਸ ਨੋਟ ਵੀ ਜਾਰੀ ਕਰਤਾ ਐਸਪੀ ਨੇ ਬਿਆਨ ਵੀ ਦੇਤਾ ਤੇ ਸਾਡਾ ਭਗਵੰਤ ਮਾਨ ਕਦੇ ਲਈ ਸੁੱਤਾ ਪਿਆ ਜਿਹੜੇ ਅਥਰੂ ਗਾਇਸ ਮੈਨੂੰ ਅੱਜ ਚਲੋ ਮੈਂ ਇਹਨਾਂ ਨੂੰ ਵੀ ਪੁੱਛਿਆ ਕਹਿੰਦੇ ਕੋਈ ਹਿਸਾਬ ਹੀ ਨਹੀਂ ਜੋ ਮੈਂ ਹੋਰ ਪੁੱਛ ਕੇ ਆਇਆ ਹਾਂ ਕੋਈ ਗਿਣਤੀ ਕਹਿ ਰਿਹਾ ਜੀ 100 ਦੇ ਹਜ਼ਾਰ ਦੇ ਨੇੜੇ ਤੇੜੇ ਕੋਈ 500 ਕਹਿ ਰਿਹਾ ਕੋਈ ਹਜ਼ਾਰ ਕਹਿ ਰਿਹਾ ਫਿਰ ਰਬੜ ਬੁਲੇਟ ਰਬੜ ਬੁਲੇਟ ਜਿਹੜੀਆਂ ਬੰਦ ਹੋ ਗਈਆਂ ਨੇ ਜਿਹੜਾ ਜੰਮੂ ਕੁਸ਼ਵੀਰ ਇੰਨਾ ਰੌਲਾ ਪਿਆ ਸੀਗਾ ਕਿ ਇਹ ਜਿਹਦੇ ਵੱਜ ਜਾਂਦੀਆਂ ਨੇ ਜੇ ਕਿਸੇ ਦੇ ਅੱਖ 'ਚ ਵੱਜ ਗਈ ਉਹਦੀ ਅੱਖ ਹੀ ਚਲੀ ਜਾਂਦੀ ਹੈ ਉਹ ਦੇਖ ਨਹੀਂ ਸਕਦਾ ਜਿਹੜੀਆਂ ਗੱਡੀਆਂ ਉੱਥੇ ਖਲੋਤੀਆਂ ਨੇ ਉਹ ਵੀ ਮੈਂ ਵੀਡੀਓ ਬੜੀ ਛੇਤੀ ਹੁਣ ਜਾਰੀ ਕਰੂੰਗਾ ਉਹ ਗੱਡੀਆਂ ਤਾਂ ਜੰਮੂ ਕਸ਼ਮੀਰ ਦੇ ਨੰਬਰ ਦੀਆਂ ਨੇ ਮਤਲਬ ਜਿਹੜੀ ਜੰਮੂ ਕਸ਼ਮੀਰ ਬੈਨ ਹੋ ਗਈ ਚੀਜ਼ ਉਹ ਲਿਆ ਕੇ ਤੁਸੀਂ ਆਰਡਰ ਦੇ ਪਾਰ ਉੱਥੇ ਲਾਤੀ ਤੇ ਛਿੱਟੀ ਪੰਜਾਬ 'ਚ ਜਾਂਦੇ ਹੋ ਪੰਜਾਬ 'ਚ ਜੇ ਕੋਈ ਲੌਨ ਆਰਡਰ ਦੀ ਸਥਿਤੀ ਹੈ ਤੇ ਭਗਵੰਤ ਮਾਨ ਦੱਸੇ ਨਾ ਭਗਵੰਤ ਮਾਨ ਤਾਂ ਕਹਿੰਦਾ ਸਭ ਠੀਕ ਆ ਤੇ ਜੇ ਸਭ ਠੀਕ ਆ ਜਿਹੜੇ ਨੁਕਸਾਨੇ ਜਾ ਰਹੇ ਜਿਹੜੇ ਫੱਟੇ ਹੋ ਰਿਹਾ ਜਿਨ੍ਹਾਂ ਦੇ 100 ਤੋਂ ਵੱਧ ਜਿਨ੍ਹਾਂ ਦਾ ਤੁਸੀਂ ਇਲਾਜ ਕਰ ਰਹੇ ਹੋ ਉਹ ਕਿਹੜੀ ਤਾਕਤ ਨਾਲ ਕਿਹੜੇ ਅਸਮਾਨ ਤੋਂ ਧਰਤੀ ਤੇ ਕਿਹੜੀ ਅਸਮਾਨਾ ਤੋਂ ਧਰਤੀ ਤੇ ਇਹੋ ਜੀ ਤਾਕਤ ਡਿੱਗੀ ਆ ਜਿਹੜੇ ਉਹਨਾਂ ਨੂੰ 100 ਨੂੰ ਫੱਟਰ ਕਰ ਗਈ ਆ ਤੇ ਜੇ 100 ਬੰਦਾ ਫੱਟਰ ਹੋਇਆ ਤੇ ਪਰਚਾ ਨਹੀਂ ਬਣਦਾ ਪਿੰਡ 'ਚ ਇੱਕ ਹੋ ਜੇ ਤੇ ਤਾਂ ਪਰਚਾ ਹੋ ਜਾਂਦਾ ਮਗਰ ਇਹ ਬਾਰਡਰ ਤੇ ਪਤਾ ਨਹੀਂ ਕਿਹੜੀ ਮਿਲੀ ਭੁਗਤ ਹੈ ਫਿਕਸਡ ਮੈਚ ਚੱਲ ਰਿਹਾ ਕਿਸਾਨਾਂ ਨੂੰ ਪਰੇਚਾਨ ਤੇ ਮੂਰਖ ਬਣਾਉਣ ਦਾ ਕਿ ਇਹ ਤੇ ਕਾਰਵਾਈ ਕੋਈ ਨਹੀਂ ਹੋ ਰਹੀ ਔਰ ਮੈਂ ਇਸੇ ਲਈ ਕਹਿਣਾ ਕਿ ਇਹ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਮੈਂ ਕੱਲ ਪਰਸੋਂ ਆ ਟਵੀਟ ਵੀ ਆਪਦੀਆਂ ਪਾਈਆਂ ਸਨ ਇਹਨਾਂ ਨੇ 21 ਚ ਆਪਣਾ ਸਰਕਾਰ ਬਣਨ ਤੋਂ ਪਹਿਲਾਂ 21 ਚ ਕਿਹਾ ਸੀ ਕੈਪਟਨ ਅਮਰਿੰਦਰ ਨੂੰ ਕਿ ਜੇ ਸੈਂਟਰ ਸਰਕਾਰ ਨਹੀਂ ਦਿੰਦੀ ਐਮਐਸਪੀ ਤੇ ਕੈਪਟਨ ਦਵੇ ਨਹੀਂ ਕੈਪਟਨ ਦਿੰਦਾ ਤੇ ਲਾਂਬੇ ਹੋਵੇ ਤੇ ਅਸੀਂ ਦਵਾਂਗੇ ਤੇ ਭਾਈ ਹੁਣ ਤਾਂ 2 ਸਾਲ ਤੁਹਾਡੀ ਸਰਕਾਰ ਆਇਆ ਨੂੰ ਹੋ ਗਈ ਤੁਸੀਂ ਮੁਕਬਰੀ ਵੀ ਕਰ ਰਹੇ ਹੋ ਇਤੋਂ ਜਿੰਨੇ ਬੰਦੇ ਜਾ ਰਹੇ ਮੈਂ ਤੁਹਾਨੂੰ ਅੱਜ ਦੱਸ ਰਿਹਾ ਉਹਨਾਂ ਦੀ ਸਾਰਿਆਂ ਦੀ ਇੰਟੈਲੀਜੈਂਸ ਰਿਪੋਰਟ ਕੋਈ ਹੋਰ ਨਹੀਂ ਭਗਵੰਤ ਮਾਨ ਦੇ ਰਿਹਾ ਇਸ ਲਈ ਮੁਕਬਰੀ ਦਾ ਕੰਮ ਵੀ ਭਗਵੰਤ ਮਾਨ ਕਰ ਰਿਹਾ ਟਾਉਟੀ ਵੀ ਕਰ ਰਿਹਾ ਹੁਣ ਜੇ ਮਸਲਾ ਹੱਲ ਨਾ ਹੋਇਆ ਤੇ ਫਿਰ ਮੈਂ ਤਾਂ ਟਾਉਟੀ ਕਹੂੰਗਾ ਨਾ ਜੀ ਉਹਨੂੰ ਸਭ ਤੋਂ ਵੱਡਾ ਧਰੋ ਉਸ ਲਈ ਮੈਂ ਪਹਿਲੇ ਦਿਨ ਤੋਂ ਇਹ 13 ਤਰੀਕ ਤੋਂ ਮੈਨੂੰ ਲੱਗਦਾ ਜਿ ਦਿਨ ਪਹਿਲੇ ਦਿਨ 13 ਤਰੀਕ ਦੀ ਗੱਲ ਹੈ ਜੀ 13 ਤਰੀਕ ਤੋਂ ਮੈਂ ਮੰਗ ਕਰ ਰਿਹਾ ਕੀ ਪੰਜਾਬ ਦੀ ਧਰਤੀ ਤੇ ਆ ਕੇ ਜੋ ਇਹ ਅਥਰੂ ਗੈਸ ਜੋ ਰਬੜ ਬੁਲੇਟ ਦਾ ਇਸਤੇਮਾਲ ਹੋਇਆ ਇਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ ਏ ਡੀਜੀਪੀ ਸਾਹਿਬ ਦੀ ਫੋਟੋ ਜਨਤਕ ਹੋਈ ਹੈ ਉੱਥੇ ਫਿਰਦੇ ਰਹੇ ਆ ਐਸਐਸਪੀ ਉੱਥੇ ਫਿਰਦਾ ਰਿਹਾ ਮਗਰ ਪਤਾ ਨਹੀਂ ਕਾਦੇ ਇਹ ਉੱਥੇ ਮੂਰਖ ਦਰਸ਼ਕ ਬਣੇ ਬੋਲਦੀ ਕੁਝ ਨਹੀਂ ਦਿਸਦਾ ਕੁਝ ਨਹੀਂ ਸੁਣਦਾ ਕੁਝ ਨਹੀਂ ਇਤੋਂ ਮੈਨੂੰ ਸ਼ੱਕ ਹੋ ਗਿਆ ਕਿ ਭਾਈ ਪੰਜਾਬ ਦਾ ਮੁੱਖ ਮੰਤਰੀ ਇੱਕ ਫਿਕਸਡ ਮੈਚ ਖੇੜ ਰਿਹਾ ਹੈ ਔਰ ਇਹ ਇਸ ਗੱਲ ਤੋਂ ਬੜਾ ਸਪਸ਼ਟ ਸਰ ਇੰਟਰਨੈਟ ਤੱਕ ਵੀ ਬੰਦ ਕਰ ਦਿੱਤੇ ਕਿ ਨੇ ਲੋਕ ਵਿਚਾਰੇ ਸੜਕਾਂ ਤੇ ਆ ਕੇ ਆਪਣਾ ਕਾਰੋਬਾਰ ਕਰ ਰਹੇ ਨੇ ਜਿਹੜੇ ਕੋਈ ਇੰਟਰਨੈਟ ਤੇ ਵੀ ਇਹ ਹੈ ਜੀ ਇੱਕ ਪਾਸੇ ਇਗਜ਼ਾਮ ਹੈ ਬੱਚਿਆਂ ਦੇ ਅੱਜ ਕੱਲ ਸਾਰਾ ਕੁਝ ਹੀ ਆਨਲਾਈਨ ਜਿਨੇ ਬੱਚੇ ਨੇ ਵੀ ਕੋਈ ਚੀਜ਼ ਵੇਖਣੀ ਹੈ ਸਮਝਣੀ ਆਪਦੇ ਟੈਸਟ ਖਾਤਰ ਉਹਨੇ ਆਨਲਾਈਨ ਜਾਣਾ ਤੇ ਫਿਰ ਇਹ ਕਾਦਾ ਇਗਜ਼ਾਮ ਆ ਤੁਸੀਂ ਸੱਤ ਜਿਲ੍ਹਿਆਂ ਦਾ ਇੰਟਰਨੈਟ ਬੰਦ ਕਰਤਾ ਬਾਕੀ ਕਾਰੋਬਾਰ ਨੁਕਸਾਨ ਹੈ ਹਰ ਤਰੀਕੇ ਦਾ ਨੁਕਸਾਨ ਹੈ ਉਹ ਅਡਗਲ ਹੈ ਬੱਚਿਆਂ ਦੇ ਭਵਿੱਖ ਦਾ ਵੀ ਨੁਕਸਾਨ ਹੈ ਉੱਤੇ ਵੀ ਸਾਡੇ ਮੁੱਖ ਮੰਤਰੀ ਸਾਹਿਬ ਚੁੱਪ ਔਰ ਇੰਟਰਨੈਟ ਬੰਦ ਕਰਨਾ ਇਹ ਸਪਸ਼ਟ ਸੰਕੇਤ ਦਿੰਦਾ ਕਿ ਨਹੀਂ ਹਾਲਾਤ ਠੀਕ ਜੇ ਹਾਲਾਤ ਨਹੀਂ ਠੀਕ ਤੇ ਮੁੱਖ ਮੰਤਰੀ ਕਾਰਵਾਈ ਕਿਉਂ ਨਹੀਂ ਕਰ ਰਿਹਾ ਜਿਹੜੇ ਹਾਲਾਤ ਵਿਗਾੜ ਰਹੇ ਮਗਰ ਇਸ ਦਿੱਤੇ ਕੋਈ ਜਵਾਬ ਨਹੀਂ ਕੋਈ ਟਿੱਪਣੀ ਨਹੀਂ ਇਸ ਤੋਂ ਹੀ ਮੈਨੂੰ ਸ਼ੱਕ ਦੇ ਘੇਰੇ 'ਚ ਮੈਂ ਮੁੱਖ ਮੰਤਰੀ ਨੂੰ ਲਿਆਉਣਾ ਕਿ ਮੁੱਖ ਮੰਤਰੀ ਸਾਫ ਦੀ ਮੰਨਛਾ ਸਾਫ ਨਹੀਂ ਜਿਹੜਾ ਕਹਿੰਦਾ ਸੀ ਐਮਐਸਪੀ ਸੈਂਟਰ ਨਹੀਂ ਦਊਗੀ ਅਸੀਂ ਦਵਾਂਗੇ ਹੁਣ ਭਾਈ ਤੇਰੀ ਅਨਮੋਲ ਕਗਨਮਾਨ ਬੋਲੀਏ ਕਿ ਨਹੀਂ 50 ਮਿੰਟਾਂ ਚ ਦਵਾਂਗੇ ਉਹ ਮੰਤਰੀ ਆ ਹੁਣ ਕੋਈ ਆਉਂਦਾ ਹੀ ਨਹੀਂ ਗੱਲ ਤੇ ਔਰ ਜਿਹੜੀ ਕਿਸਾਨਾਂ ਔਰ ਇੰਨਾ ਗੱਲਾਂ ਤੇ ਇਹ ਮਤਲਬ ਵੀਡੀਓ ਤਾਂ ਹੁਣ ਬੜੀ ਵਾਇਰਲ ਹੋ ਗਈ ਆ ਬਾਰ-ਬਾਰ ਮੈਂ ਵੀ ਪੋਸਟ ਕੀਤੀ ਆ ਵਿਦ ਪਾਰਲੀਮੈਂਟ ਚ ਐਸ ਐਮ ਪੀ ਭਗਵੰਤ ਮਾਨ ਜੀ ਬੋਲੇ ਕਿ ਇਹਨੂੰ ਲੀਗਲ ਗਾਰੰਟੀ ਬਣਾਓ ਤੇ ਭਾਈ ਹੁਣ ਤੂੰ ਕਿਉਂ ਕਿਸਾਨਾਂ ਨੂੰ ਨਾ ਸਮਝਾ ਸੈਂਟਰ ਨੂੰ ਸਮਝਾ ਜਾਂ ਆਪ ਸਮਝ ਔਰ ਜੋ ਪੰਜਾਬ ਦੀ ਧਰਤੀ ਤੇ ਆ ਕੇ ਕਿਸੇ ਪੰਜਾਬੀ ਦਾ ਕਿਸੇ ਵਸਨੀਕ ਦਾ ਦੇਸ਼ ਦੇ ਕਿਸੇ ਨਾਗਰਿਕਤਾ ਨੂੰ ਨੁਕਸਾਨ ਹੋਇਆ ਉੱਤੇ ਬਣਦੀ ਕਾਰਵਾਈ ਕਰੋ ਲਾਅ ਤਾਂ ਇੱਕੋ ਹੀ ਹੈ ਨਾ ਜੀ ਜੇ ਪਿੰਡ 'ਚ ਕਿਸੇ ਤੇ ਛੱਟਪੇਟ ਲੱਗ ਜਾਓ ਉੱਤੇ ਕਾਨੂੰਨ ਤੁਸੀਂ ਪੰਜਾਬ ਪੁਲਿਸ ਲਾਗੂ ਕਰੋਗੇ ਤੇ ਜਿਹੜਾ ਸ਼ੰਭੂ ਬਾਰਡਰ ਤੋਂ ਉਰਾਂ ਉਰਾਂ ਕੰਮ ਹੋ ਰਿਹਾ ਉੱਤੇ ਵੀ ਲਾਗੂ ਕਰੋ ਦਿਓ ਪਰਚੇ ਮਗਰ ਨਹੀਂ ਦਿੰਦੇ ਸ਼੍ਰੋਮਣੀ ਅਕਾਲੀ ਦਰ ਕੀ ਸਟੈਂਡ ਹੈ ਇਹ ਦੇਖੋ ਸਭ ਤੋਂ ਪਹਿਲਾਂ ਤਾਂ ਜਿੱਥੇ ਮੈਂ ਇਨ੍ਹਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਵਾਸਤੇ ਆਇਆ ਔਰ ਕਿਸਾਨੀ ਮੁੱਦੇ ਤੇ ਅਸੀਂ ਬੜੇ ਸਪਸ਼ਟ ਰੂਪ ਤੇ ਆਪ ਦਾ ਸਟੈਂਡ ਕਲੀਅਰ ਕੀਤਾ ਕਿ ਅਸੀਂ ਕਿਸਾਨ ਨਾਲ ਖਲੋਤੇ ਆਂ ਔਰ ਅਸੀਂ ਚਾਹੁੰਦੇ ਇਨ੍ਹਾਂ ਦੀਆਂ ਮੰਗਾਂ ਮੰਨੀਆਂ ਜਾਣ ਮਗਰ ਜਿਹੜੀ ਟਾਉਟੀ ਹੋ ਰਹੀਆਂ ਜਿਹੜੀ ਫਿਕਸਡ ਮੈਚ ਖੇਡਿਆ ਜਾ ਰਿਹਾ ਔਰ ਨੁਕਸਾਨ ਕੇਵਲ ਤੇ ਕੇਵਲ ਖੇਤ ਮਜ਼ਦੂਰ ਦਾ ਤੇ ਕਿਸਾਨ ਦਾ ਕੀਰਚੇ ਹੋਣਾ ਉਸ ਗੱਲ ਦੇ ਮੈਂ ਸਮਝਦਾ ਕਿ ਪਬਲਿਕ ਡੋਮੇਨ ਚ ਵੀ ਆਉਣੀ ਚਾਹੀਦੀ ਤੇ ਮੈਂ ਉਹਦੇ ਖਿਲਾਫ ਕਿਉਂਕਿ ਭਗਵੰਤਮਾਨ ਦੀ ਮਨਸ਼ਾ ਸਾਫ਼ ਨੇ ਸਾਫ਼ ਮਨਸ਼ਾ ਹੁੰਦੀ ਤੇ ਆਪਦੇ ਕਿਸਾਨ ਭਰਾਵਾਂ ਨਾਲ ਖੇਤ ਮਜ਼ਦੂਰ ਭਰਾਵਾਂ ਨਾਲ ਖਲੋਵੇ ਤੇ ਪਰਚਾ ਦਵੇ ਜਿਹੜਾ ਉੱਥੋਂ ਚਲਾ ਰਹੇ ਇਹ ਸਾਰਾ ਕੁਝ ਜੇ ਇਹਨਾਂ ਨੂੰ ਡਰੋਨ ਛੱਟਣ ਲਈ ਉਹ ਦਿਨ ਪਤੰਗਾਂ ਦਾ ਸਹਾਰਾ ਲੈਣਾ ਪਿਆ ਤੇ ਇਹ ਕੀ ਕਰਦਾ ਸੀ ਇਹ ਕਿਉਂ ਉੱਥੇ ਚੁੱਪ ਕਰਕੇ ਬੈਠਿਆ ਚੁੱਪ ਕਰਕੇ ਬੈਣਾ ਮਤਲਬ ਮਿਲੀ ਭੁਗਤ ਸਹਿਮਤੀ ਯਾ ਕਵੇ ਕਿ ਮੈਂ ਪੰਜਾਬ ਦਾ ਇੰਨਾ ਟੋਟਾ ਸ਼ੰਭੂ ਧੋ ਕੇ ਅੱਗੇ ਹਿੱਸਾ ਸਾਰਾ ਦੇਤਾ ਵੀ ਹਰਿਆਣੇ ਨੂੰ ਦੇਤਾ ਕੁਝ ਤਾਂ ਦੱਸੇ ਕਿ ਲਾਅਨ ਆਰਡਰ ਦਾ ਇਹ ਮੁੱਖ ਮੰਤਰੀ ਇਹ ਹੋਮ ਮਿਨਿਸਟਰ ਜਾਂ ਤਾਂ ਇਹਨੇ ਉਹ ਜਗਾਹ ਦੇਤੀ ਹੈ ਹਰਿਆਣੇ ਨੂੰ ਤੇ ਜੇ ਨਹੀਂ ਦਿੱਤੀ ਤੇ ਕਾਰਵਾਈ ਕਰੇ ਮੇਰੀ ਤਾਂ ਇਹ ਮੰਗ ਹੈ ਜੀ ਔਰ ਇਹਨਾਂ ਪਰਿਵਾਰਾਂ ਨੂੰ ਵੀ ਤੇ ਕੁਝ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਜੈ ਜਵਾਨ ਤੇ ਜੈ ਕਿਸਾਨ ਇਹ ਨਾਰਾ ਸਾਰੇ ਲੀਡਰ ਵੀ ਲਾਉਂਦੇ ਰਹੇ ਤੇ ਭਾਈ ਹੁਣ ਦਿਓ ਪਹਿਰਾ ਫਿਕਸਡ ਮੈਚ ਕੱਢਣ ਲਈ ਤਾਂ ਮਿੰਟ ਲਾ ਰਹੇ ਪਹਿਲਾਂ ਮਾਅਬਜਾ ਅਨਾਉਂਸ ਕਰੋ ਇਹਨਾਂ ਪਰਿਵਾਰਾਂ ਨੂੰ ਕਿਉਂਕਿ ਇਹ ਤਾਂ ਸਤਕਾਰ ਹੀ ਆ ਬੰਦਾ ਤਾਂ ਮੋੜ ਨਹੀਂ ਆਉਂਦਾ ਬਣਦਾ ਸਤਕਾਰ ਦੋਬੋ ਜੋ ਜੈ ਜਵਾਨ ਜੈ ਕਿਸਾਨ ਦਾ ਫਿਰ ਦਿਓ ਕਰੋੜ ਕਰੋੜ ਰੁਪਈਆ ਮੇਰੀ ਤਾਂ ਸਿੱਧੀ ਗੱਲ ਸਾਰੇ ਦੋਰਾ ਬਾਪੜਨ ਨਹੀਂ ਇੱਕ ਪਾਸੇ ਗੋਲੇ ਚਲਾਈ ਜਾ ਰਹੇ ਨੇ ਦੂਜੇ ਪਾਸੇ ਮੀਟਿੰਗਾਂ ਲਈ ਬੁਲਾਈ ਜਾ ਰਹੇ ਕਿ ਇਹ ਟਾਈਮ ਟਪਾਉਣ ਵਾਲੀ ਜਾਂ ਕਿਹ ਕੀ ਪਾਲਿਸੀ ਚੱਲਦੀ ਹੈ ਸਰ ਇਹ ਜਿਹੜੀ ਵੀਡੀਓ ਹੈ ਨਾ ਭਗਵੰਤ ਮਾਨ ਇਹਦਾ ਵੀ ਜਵਾਬ ਦੋਵੇ ਹਰਿਆਣਾ ਪੁਲਿਸ ਨੇ ਬੜਾ ਖਤਰਨਾਕ aarop ਲਾਤਾ ਤੁਹਾਡੇ ਉਹ ਇਹ ਗੱਲ ਕਹਿ ਰਹੇ ਆ ਕਿ ਇੱਥੋਂ ਅਟੈਕ ਹੋ ਰਿਹਾ ਇੰਨੇ ਕੋਲ ਤਾਂ ਵਿਚਾਰਿਆਂ ਕੋਲ ਇਹੀ ਕੁਛ ਨਹੀਂ ਔਰ ਦੇਖੋ ਜੇਸ ਮੁਲਕ ਚ ਥੋੜਾ ਇੱਕ ਵਸਨੀਕ ਉਹ ਆਪਦੀ ਰਾਜਧਾਨੀ ਤੇ ਨਹੀਂ ਜਾ ਸਕਦਾ ਡੈਮੋਕਰੈਟਿਕਲੀ ਲੋਕਤੰਤਰ ਚ ਸ਼ਾਂਤਮਈ ਧਰਨਾ ਦੇ ਨਾਸਤੇ ਜੇਸ ਕਿਸਾਨ ਨੇ ਬਾਰਡਰ ਵੀ ਸੁਰੱਖਿਅਤ ਰੱਖੇ ਤੇ ਜੇਸ ਕਿਸਾਨ ਨੇ ਤੇ ਕੇਤ ਮਜ਼ਦੂਰ ਨੇ ਦੇਸ਼ ਨੂੰ ਅੰਨ ਵੀ ਦਿੱਤਾ ਜਿਉ ਉਹ ਆਪਦੇ ਰਾਜਧਾਨੀ ਨਹੀਂ ਜਾ ਸਕਦਾ ਫਿਰ ਮੈਂ ਸਮਝਦਾ ਭਗਵੰਤ ਮਾਨ ਇਸ ਮੁੱਦੇ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰਾਂ ਦਾ ਸਾਥ ਨਾ ਦੇਵੇ ਤੇ ਜਿਹੜੇ ਰੋਗਦੇ ਉਹਨਾਂ ਦਾ ਦਵੇ ਤੇ ਸਪਸ਼ਟ ਹੀ ਆ ਭਾਈ ਆਮ ਆਦਮੀ ਪਾਰਟੀ ਇਸ ਮਸਲੇ 'ਚ ਕਿੱਥੇ ਖਲੋਤੀ